ਜੀ, ਅੱਜ ਆਪਾਂ ਜਮੀਨ ਦੀ ਮਿਣਤੀ ਬਾਰੇ ਵੀਡੀਓ ਬਣਾ ਰਹੇ ਹਾਂ। ਦੇਖੋ ਜੀ, ਅੱਜ ਜਮੀਨ ਦੀ ਮਿਣਤੀ ਕਰਨ ਖਾਤਰ ਆਪਾਂ ਦੱਸ ਰਹੇ ਹਾਂ ਵੀ ਇੱਕ ਕਰਮ ਦੇ ਵਿੱਚ ਸਾਢੇ ਪੰਜ ਫੁੱਟ ਦੀ ਇੱਕ ਕਰਮ ਹੁੰਦੀ ਹੈ। ਇੱਕ ਸਰਸਾਈ ਸਾਢੇ ਪੰਜ ਸਕੁਅਰ ਫੁੱਟ ਦੀ ਹੁੰਦੀ ਹੈ, ਸਾਢੇ ਪੰਜ ਗੁਣਾ ਸਾਢੇ ਪੰਜ ਤੀਹ ਪੁਆਇੰਟ ਪੱਚੀ। ਇੱਕ ਮਰਲਾ ਹੁੰਦਾ ਨੌ ਸਰਸਾਈਆਂ ਦਾ। ਇੱਕ ਕਨਾਲ ਇੱਕ ਕਨਾਲ 'ਚ ਵੀਹ ਮਰਲੇ ਹੁੰਦੇ ਆ। ਇੱਕ ਕਿੱਲੇ ਦੇ ਵਿੱਚ ਅੱਠ ਕਨਾਲਾਂ ਹੁੰਦੀਆਂ। ਇੱਕ ਕਿੱਲੇ ਦੇ ਵਿੱਚ ਸੱਠ ਮਰਲੇ ਹੁੰਦੇ ਨੇ, ਇੱਕ ਸੌ ਸੱਠ ਇੱਕ ਸੌ ਸੱਠ ਮਰਲੇ ਹੁੰਦੇ ਨੇ। ਇੱਕ ਕਿੱਲੇ 'ਚ ਛਿਆਨਵੇਂ ਵਿਸਵੇ ਹੁੰਦੇ ਆ, ਇੱਕ ਕਨਾਲ 'ਚ ਬਾਰਾਂ ਵਿਸਵੇ ਹੁੰਦੇ ਆ। ਇਹ ਆਪਾਂ ਸਾਰਾ ਤੁਹਾਨੂੰ ਦੱਸ ਰਹੇ ਹਾਂ ਵੀ ਜਮੀਨ ਦੀ ਮਿਣਤੀ ਬਾਰੇ। ਇਸ ਤੋਂ ਬਾਅਦ ਆਪਾਂ ਦੱਸਦੇ ਹਾਂ ਵੀ ਜੇਕਰ ਮਰਲੇ ਕੱਢਣੇ ਆਪਾਂ, ਮਰਲੇ ਆਪਾਂ ਦੋ ਸੌ ਬਹੱਤਰ ਪੁਆਇੰਟ ਪੱਚੀ ਨਾਲ ਜਿੰਨਾ ਸਕੁਅਰ ਫੁੱਟ ਬਣ ਗਿਆ ਉਹਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਡਿਵਾਈਡ ਕਰ ਦਿਓ, ਉਹਨੇ ਆਪਣੇ ਕੋਲ ਕੀ ਆ ਜਾਣਗੇ? ਮਰਲੇ ਆ ਜਾਣਗੇ। ਜੇ ਕਨਾਲਾਂ ਬਾਰੇ ਪਤਾ ਕਰਨਾ ਤਾਂ ਚੁਰੰਜਾ ਸੌ ਪੰਤਾਲੀ ਨਾਲ ਡਿਵਾਈਡ ਕਰ ਦਿਓ ਤਾਂ ਆਪਣੇ ਕੋਲ ਕਨਾਲਾਂ ਆ ਜਾਣਗੀਆਂ। ਜੇ ਵਿਸਵੇ ਪਤਾ ਕਰਨੇ ਆ ਤਾਂ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਨਾਲ ਡਿਵਾਈਡ ਕਰਕੇ ਵਿਸਵੇ ਆ ਜਾਣਗੇ। ਜੇ ਗਜ, ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਗਜਾਂ ਦੇ ਵਿੱਚ ਲੈਂਦੇ ਨੇ, ਇਹਦੇ 'ਚ ਆਪਾਂ ਨੂੰ ਨੌ ਨਾਲ ਡਿਵਾਈਡ ਕਰਕੇ ਪਤਾ ਲੱਗ ਜਾਂਦਾ। ਜਿਵੇਂ ਕਿ ਆਪਣੇ ਕੋਲ ਵਾਹਣ ਕਈ ਤਰੀਕਿਆਂ ਦੇ ਹੁੰਦੇ ਨੇ, ਜਿਵੇਂ ਕਿ ਆ ਇੱਕ ਟੇਢਾ ਇੱਕ ਕੁਤਰ ਜੀ ਬਣ ਜਾਂਦੀ ਹੈ, ਉਹਨੂੰ ਕੱਢਣ ਦਾ ਤਰੀਕਾ ਕੀ ਹੈ? ਦੇਖੋ, ਇੱਕ ਪਾਸਾ ਜਦੋਂ ਕੋਈ ਵੀ ਵਾਹਣ ਦੀ ਕੁਤਰ ਬਣਦੀ ਹੈ ਤਾਂ ਇੱਕ ਪਾਸਾ ਤੁਸੀਂ ਸਿੱਧਾ ਲੈ ਲਓ, ਦੋ ਪਾਸੇ ਟੇਢੇ ਲੈ ਲਓ। ਮੰਨ ਲਓ ਇੱਕ ਉਦਾਹਰਨ ਲੈਤੀ ਵੀ ਹੈ ਵੀ ਜਿਹੜਾ ਸਿੱਧਾ ਪਾਸਾ ਹੈ ਉਹ ਤੀਹ ਸਕੁਅਰ ਫੁੱਟ ਹੈ ਤੇ ਜਿਹੜਾ ਟੇਢਾ ਪਾਸਾ ਹੈ ਉਹ ਚਾਲੀ ਸਕੁਅਰ ਫੁੱਟ ਹੈ। ਇਹਨਾਂ ਨੂੰ ਪਹਿਲਾਂ ਲੰਬਾਈ ਗੁਣਾ ਚੌੜਾਈ ਦੋਨਾਂ ਨੂੰ ਕੀ ਕਰ ਦਿਓ? ਗੁਣਾ ਕਰ ਦਿਓ। ਗੁਣਾ ਕਰਕੇ ਆਪਣੇ ਕੋਲ ਆ ਗਿਆ ਬਾਰਾਂ ਸੌ ਵਰਗ ਫੁੱਟ। ਇਹਨੂੰ ਦੋ ਤੇ ਦੇ ਦਿਓ ਭਾਗ। ਦੋ ਤੋਂ ਭਾਗ ਦੇਣ ਤੋਂ ਬਾਅਦ ਆਪਣੇ ਕੋਲ ਆ ਗਿਆ ਛੇ ਸੌ ਵਰਗ ਫੁੱਟ। ਇਹ ਆਪਣੇ ਕੋਲ ਕੀ ਨਿਕਲਿਆ? ਆ ਕੁਤਰ ਦਾ ਟੋਟਲ ਏਰੀਆ ਨਿਕਲਿਆ ਟੋਟਲ। ਤਾਂ ਇਹਦੇ ਆਪਾਂ ਕਨਾਲਾਂ ਮਰਲੇ ਬਣਾਉਣੇ ਆ, ਕਨਾਲਾਂ ਬਣਾਉਣੇ ਆ, ਬਿਸਵੇ ਬਣਾਉਣੇ ਆ, ਗਜ ਬਣਾਉਣੇ ਆ, ਉਹ ਇਸ ਤਰ੍ਹਾਂ ਬਣਾ ਸਕਦੇ ਆ। ਜਿਵੇਂ ਕਿ ਇੱਥੇ ਆਪਾਂ ਜਿਵੇਂ ਛੇ ਸੌ ਵਰਗ ਫੁੱਟ ਆ ਗਏ, ਇਹਨੂੰ ਇਸ ਤੋਂ ਬਾਅਦ ਜੇ ਮਰਲੇ ਕੱਢਣੇ ਆ ਤਾਂ ਦੋ ਸੌ ਬਹੱਤਰ ਪੁਆਇੰਟ ਪੱਚੀ, ਛੇ ਸੌ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਡਿਵਾਈਡ ਕਰ ਦਿਓ ਤਾਂ ਆਪਣੇ ਕੋਲ ਮਰਲੇ ਆ ਜਾਣਗੇ। ਜੇਕਰ ਆਪਾਂ ਇਹ ਛੇ ਸੌ ਵਰਗ ਫੁੱਟ ਦੀਆਂ ਕਨਾਲਾਂ ਕੱਢਣੀਆਂ ਤਾਂ ਚੁਰੰਜਾ ਸੌ ਪੰਤਾਲੀ ਨੂੰ ਛੇ ਸੌ ਤੇ ਡਿਵਾਈਡ ਕਰਕੇ ਆਪਾਂ ਇੱਥੋਂ ਕਨਾਲਾਂ ਪਤਾ ਕਰ ਸਕਦੇ ਹਾਂ। ਇਸ ਤਰ੍ਹਾਂ ਹੁਣ ਅਸੀਂ ਦੂਜਾ ਦੂਜੇ ਵਾਹਣ ਬਾਰੇ ਦੱਸਦੇ ਹਾਂ। ਜੇਕਰ ਵਾਹਣ ਦੀ ਆਪਾਂ ਚਾਰੋਂ ਚਾਰੇ ਪਾਸੇ ਆਪਾਂ ਉਹਦੀ ਲੰਬਾਈ ਚੌੜਾਈ ਕੱਢ ਲੈਂਦੇ ਹਾਂ। ਮੰਨ ਲਓ ਇੱਧਰਲੀ ਲੰਬਾਈ ਹੈ ਜਿਹੜੀ ਵੀਹ ਵਰਗ ਫੁੱਟ ਹੈ, ਇੱਧਰ ਤੀਹ ਵਰਗ ਫੁੱਟ ਹੈ, ਇੱਧਰ ਚਾਲੀ ਵਰਗ ਫੁੱਟ ਹੈ, ਇੱਧਰ ਨੱਬੇ ਵਰਗ ਫੁੱਟ ਹੈ। ਤਾਂ ਇਹ ਚਾਰਾਂ ਜਿਹੜੇ ਆਪਣੇ ਚਾਰੇ ਪਾਸੇ ਨੇ ਇਹ ਅਲੱਗੋ ਅਲੱਗ ਵਰਗ ਫੁੱਟ ਨੇ। ਤਾਂ ਆਪਾਂ ਕਿਵੇਂ ਕਰ ਸਕਦੇ ਹਾਂ? ਦੋਨਾਂ ਲੰਬਾਈਆਂ ਜਿਵੇਂ ਵੀਹ ਤੇ ਤੀਹ, ਇਹਨਾਂ ਨੂੰ ਜੋੜ ਲਓ।
ਲੰਬਾਈਆਂ ਲੰਬਾਈਆਂ ਨੂੰ ਜੋੜ ਲਓ, ਵੀਹ ਤੇ ਤੀਹ ਨੂੰ ਜੋੜ ਲਓ, ਟੋਟਲ ਹੋ ਗਿਆ ਪੰਜਾਹ। ਇਹਨੂੰ ਦੋ ਤੇ ਦੇ ਦਿਓ ਭਾਗ, ਕਿੰਨਾ ਆ ਗਿਆ? ਪੱਚੀ ਵਰਗ ਫੁੱਟ ਆ ਗਿਆ। ਕਹਿਣ ਦਾ ਮਤਲਬ ਕਿ ਆਪਣੀ ਜਿਹੜੀ ਲੰਬਾਈ ਆ ਦੋਨੇ ਸਿਰਿਆਂ ਦੀ, ਉਹ ਆਪਣੇ ਕੋਲ ਆ ਗਈ ਪੱਚੀ ਫੁੱਟ। ਇਸ ਤਰ੍ਹਾਂ ਆ ਜਿਹੜੀ ਚੌੜਾਈ ਹੈ, ਇਹ ਆਪਾਂ ਇੱਕ ਪਾਸੇ ਚਾਲੀ ਹੈ, ਇੱਕ ਪਾਸੇ ਨੱਬੇ ਹੈ, ਇਹਨਾਂ ਦੋਨਾਂ ਨੂੰ ਜੋੜ ਲਓ, ਪੰਜਾਹ, ਪੰਜਾਹ ਪਲੱਸ ਨੱਬੇ, ਪੰਜਾਹ ਪਲੱਸ ਨੱਬੇ ਆਪਣੇ ਕੋਲ ਬਣ ਗਿਆ ਇੱਕ ਸੌ ਚਾਲੀ ਵਰਗ ਫੁੱਟ। ਇਹਨੂੰ ਦੋ ਤੇ ਭਾਗ ਦੇ ਕੇ ਆਪਣੇ ਕੋਲ ਆ ਗਿਆ ਸੱਤਰ ਵਰਗ ਫੁੱਟ। ਇਸ ਤਰ੍ਹਾਂ ਆਪਣੇ ਕੋਲ ਆ ਲੰਬਾਈ ਆ ਗਈ, ਆ ਆਪਣੇ ਕੋਲ ਚੌੜਾਈ ਆ ਗਈ। ਇਸ ਤਰ੍ਹਾਂ ਆਪਾਂ ਲੰਬਾਈ ਚੌੜਾਈ ਸੱਤਰ ਵਰਗ ਫੁੱਟ ਤੇ ਪੱਚੀ ਵਰਗ ਫੁੱਟ ਨੂੰ ਗੁਣਾ ਕਰ ਲਾਂਗੇ, ਇਹ ਆਪਣੇ ਕੋਲ ਟੋਟਲ ਆ ਗਿਆ ਸਤਾਰਾਂ ਸੌ ਪੰਜਾਹ ਵਰਗ ਫੁੱਟ। ਇਸ ਤਰ੍ਹਾਂ ਇਹ ਸਤਾਰਾਂ ਸੌ ਵਰਗ ਫੁੱਟ ਇਸ ਦਾ ਖੇਤਰਫਲ, ਟੋਟਲ ਖੇਤਰਫਲ ਆ ਗਿਆ ਵੀ ਕਿੰਨਾ ਇਹ ਖੇਤਰਫਲ ਹੈ। ਇਹਨੂੰ ਆਪਾਂ ਕਨਾਲ ਮਰਲਿਆਂ ਦੇ ਵਿੱਚ ਕੱਢਿਆ, ਸਤਾਰਾਂ ਸੌ ਪੰਜਾਹ ਵਰਗ ਫੁੱਟ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਭਾਗ ਦਿੱਤਾ, ਆਪਣੇ ਕੋਲ ਸਾਢੇ ਛੇ ਮਰਲਿਆਂ ਦੇ ਤਕਰੀਬਨ ਆਪਣੇ ਕੋਲ ਮਰਲੇ ਬਣ ਗਏ। ਜੇਕਰ ਸਤਾਰਾਂ ਸੌ ਪੰਜਾਹ ਵਰਗ ਫੁੱਟ ਦੇ ਆਪਾਂ ਕਨਾਲਾਂ ਬਣਾਉਣੀਆਂ ਤਾਂ ਆਪਾਂ ਸਤਾਰਾਂ ਸੌ ਪੰਜਾਹ ਨੂੰ ਚੁਰੰਜਾ ਸੌ ਪੰਤਾਲੀ ਦੇ ਭਾਗ ਦੇ ਦਾਂਗੇ, ਇੱਥੋਂ ਆਪਣੇ ਕੋਲ ਕਨਾਲਾਂ ਨਿਕਲ ਆਉਣਗੀਆਂ। ਜੇਕਰ ਸਤਾਰਾਂ ਸੌ ਵਰਗ ਫੁੱਟ ਨੂੰ ਦੇ ਆਪਾਂ ਵਿਸਵੇ ਕੱਢਣੇ ਆ ਤਾਂ ਚਾਰ ਸੌ ਤਰਵੰਜਾ ਪੁਆਇੰਟ ਪਝੱਤਰ ਨਾਲ ਸਤਾਰਾਂ ਸੌ ਪੰਜਾਹ ਨੂੰ ਆਪਾਂ ਭਾਗ ਦੇ ਦਾਂਗੇ, ਇੱਥੇ ਆਪਣੇ ਕੋਲ ਵਿਸਵੇ ਨਿਕਲ ਆਉਣਗੇ। ਜੇਕਰ ਆਪਾਂ ਇਹੀ ਏਰੀਆ ਸ਼ਹਿਰਾਂ ਦੇ ਵਿੱਚ ਗਜ਼ਾਂ ਦੇ ਰੂਪ ਵਿੱਚ ਖਰੀਦਦੇ ਹਾਂ ਤਾਂ ਸਤਾਰਾਂ ਸੌ ਪੰਜਾਹ ਨੂੰ ਨੌ ਤੇ ਭਾਗ ਦੇ ਦਾਂਗੇ, ਇੱਥੋਂ ਆਪਣੇ ਕੋਲ ਗਜ ਨਿਕਲ ਆਉਣਗੇ। ਇਸ ਤਰ੍ਹਾਂ ਤੁਸੀਂ ਹਰ ਚੀਜ਼ ਨੂੰ ਜਿੰਨਾ ਵਰਗ ਫੁੱਟ ਆ ਗਿਆ, ਜਿੰਨੇ ਤੁਸੀਂ ਮਰਲਾ ਕੱਢਣਾ ਚਾਹੁੰਦੇ ਹੋ, ਕਨਾਲਾਂ ਕੱਢਣਾ ਚਾਹੁੰਦੇ ਹੋ, ਵਿਸਵੇ ਕੱਢਣਾ ਚਾਹੁੰਦੇ ਹੋ, ਗਜ ਕੱਢਣਾ ਚਾਹੁੰਦੇ ਹੋ, ਉਸ ਨਾਲ ਜਿੰਨਾ ਵਰਗ ਫੁੱਟ ਆ ਗਿਆ ਉਹਨੂੰ ਓਨੇ ਤੇ ਭਾਗ ਦੇ ਦਿਓ, ਓਨੇ ਕਨਾਲਾਂ ਮਰਲੇ ਨਿਕਲੇ ਆਉਣਗੇ, ਕਨਾਲਾਂ ਨਿਕਲੇ ਆਉਣਗੀਆਂ, ਵਿਸਵੇ ਨਿਕਲੇ ਆਉਣਗੇ, ਗਜ ਨਿਕਲੇ ਆਉਣਗੇ। ਇਸ ਤਰ੍ਹਾਂ ਤੁਸੀਂ ਜਮੀਨ ਦੀ ਮਿਣਤੀ ਕਰ ਸਕਦੇ ਹੋ। ਇਹ ਥੋੜੀ ਜਿਹੀ ਲੰਬੀ ਵੀਡੀਓ ਬਣਦੀ ਸੀ, ਇਸ ਕਰਕੇ ਅਸੀਂ ਦੂਜਾ ਭਾਗ ਵੀ ਇਹਦਾ ਲੈ ਕੇ ਆਵਾਂਗੇ ਤਾਂ ਕਿ ਜੇਕਰ ਇਹ ਤਿੰਨੇ ਸਾਈਡਾਂ ਅੱਡ ਅੱਡ ਹੋਣ ਤਾਂ ਉਹਦਾ ਕਿਵੇਂ ਹੋਊਗਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਸੀਂ ਇਹੋ ਜਿਹੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ Jassi jass tv ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਇਹੋ ਜਿਹੀਆਂ ਵੀਡੀਓ ਵੀਡੀਓ ਬਣਾਉਂਦਾ ਰਹਾਂ ਤੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।